ਦੇਖੋ, ਗੁਰਦਾਸਪੁਰ ਜ਼ਿਲ੍ਹੇ ਦਾ ਦੀਨਾਨਗਰ ਹਲਕਾ, ਇਹਦੇ ਵਿੱਚ ਦੁਰੰਗਲਾ ਬਲਾਕ ਤੇ ਖੁਸ਼ੀਪੁਰ ਪਿੰਡ ਦੇ ਲਾਭਪਾਤਰੀ। ਸੋ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਐਲਾਨ ਕੀਤਾ ਸੀਗਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਮੁਆਵਜ਼ਾ ਜਿਹੜਾ ਹੜ੍ਹ ਪੀੜਤ ਲੋਕਾਂ ਨੂੰ ਦਿਆਂਗੇ। ਸੋ ਉਹਨਾਂ ਦੀ ਸ਼ੁਰੂਆਤ ਉਹਨਾਂ ਖੁਦ ਹੀ 2 ਕੁ ਦਿਨ ਪਹਿਲਾਂ ਜਿਹੜੀ ਆ ਅਜਨਾਲਾ ਹਲਕੇ ਤੋਂ ਸ਼ੁਰੂ ਕੀਤੀ ਸੀਗੀ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਰੇ ਹਲਕੇ ਜਿਹੜੇ ਆ ਉਹ ਕਵਰ ਕਰ ਰਹੇ ਆ ਔਰ ਅੱਜ ਸਾਡੇ ਹਲਕਾ ਇੰਚਾਰਜ ਸਰਦਾਰ ਸ਼ਮਸ਼ੇਰ ਸਿੰਘ ਜੀ, ਇਹਨਾਂ ਨੇ ਪਿੰਡ ਚੂਜ਼ ਕੀਤਾ ਖੁਸ਼ੀਪੁਰ ਕਿ ਇਹਨਾਂ ਦੇ ਲੋਕਾਂ ਨੂੰ ਜਿਹੜਾ ਮੁਆਵਜ਼ਾ ਹੈ ਉਹ ਦਿੱਤਾ ਜਾਵੇ। ਸੋ 42 ਲਾਭਪਾਤਰੀ ਇਸ ਪਿੰਡ ਦੇ ਨਿਕਲੇ ਨੇ, 23,30,000 ਰੁਪਇਆ ਜਿਹੜਾ ਆ ਉਹਨਾਂ ਨੂੰ ਬਤੌਰ ਮੁਆਵਜ਼ਾ ਦਿੱਤਾ ਗਿਆ ਹੈ। ਔਰ ਮੈਕਸੀਮਮ ਮੁਆਵਜ਼ਾ, ਜਿਵੇਂ ਤੁਸੀਂ ਦੇਖਦੇ ਹੀ ਹੋ ਕਿ ਪੰਜਾਬ ਪਹਿਲਾ ਸਟੇਟ ਬਣ ਗਿਆ ਪੂਰੇ ਭਾਰਤ ਦੇ ਵਿੱਚ ਕਿ ਕੋਈ ਵੀ ਕੁਦਰਤੀ ਆਫਤ ਜਦੋਂ ਆਉਂਦੀ ਆ ਤੇ ਉਹਦੇ ਵਿੱਚ ਪ੍ਰਤੀ ਏਕੜ ਜਿਹੜਾ ਆ ਉਹ 20,000 ਰੁਪਏ ਦਾ ਮੁਆਵਜ਼ਾ ਦਿੱਤਾ ਜਾਂਦਾ, ਜਿਹਦੇ ਵਿੱਚ ਜਿਹੜੀ ਸੈਂਟਰ ਸ਼ੇਅਰ ਤੇ ਕਾਫੀ ਘੱਟ ਆ, ਪੰਜਾਬ ਆਪਣਾ ਸ਼ੇਅਰ ਜਿਹੜਾ ਆ ਉਹ ਜ਼ਿਆਦਾ ਪਾਉਂਦਾ। ਸੋ ਸਾਨੂੰ ਪਤਾ ਹੈ ਕਿ ਸਾਡੇ ਲੋਕਾਂ ਦਾ, ਸਾਡੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। 5 ਲੱਖ ਏਕੜ ਦੇ ਕਰੀਬ ਫਸਲ ਜਿਹੜੀ ਆ ਉਹ ਤਬਾਹ ਹੋ ਗਈ, 60 ਤੋਂ ਜ਼ਿਆਦਾ ਮੌਤਾਂ ਹੋ ਗਈਆਂ, ਸਕੂਲ ਡੈਮੇਜ ਹੋ ਗਏ, 8500 ਕਿਲੋਮੀਟਰ ਸੜਕਾਂ ਖਰਾਬ ਹੋ ਗਈਆਂ, 2500 ਦੇ ਕਰੀਬ ਛੋਟੇ ਵੱਡੇ ਪੁਲ ਜਿਹੜੇ ਸੀਗੇ ਉਹ ਡੈਮੇਜ ਹੋ ਗਏ, ਹੌਸਪੀਟਲ ਡੈਮੇਜ ਹੋ ਗਏ, ਲੋਕਾਂ ਦੀਆਂ ਜ਼ਮੀਨਾਂ ਰੁੜ ਗਈਆਂ। ਸੋ ਜਿਸ ਦਿਨ ਤੋਂ ਇਹ ਜਿਹੜੀ ਆਫਤ ਆਈ ਆ, ਉਸ ਦਿਨ ਤੋਂ ਹੀ ਸਰਕਾਰ ਪੂਰੀ ਤਰ੍ਹਾਂ ਸਿੰਸੀਅਰ ਆ ਔਰ ਜਿਹੜੇ ਸਾਡੇ ਲੋਕ ਨੇ ਉਹਨਾਂ ਵਾਸਤੇ ਲੋਕ ਹਿੱਤ ਦੇ ਵਿੱਚ ਫੈਸਲੇ ਲਏ ਜਾ ਰਹੇ ਨੇ। ਜਿਵੇਂ ਜਿਸ ਦਾ ਖੇਤ ਉਸ ਦੀ ਰੇਤ ਫੈਸਲਾ ਲਿਆ ਗਿਆ, ਅੱਜ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਔਰ ਕੁਝ ਲੋਕ ਇਹਨਾਂ ਗਰਦੌਰੀਆਂ ਦੇ ਵਿੱਚੋਂ ਰਹਿ ਗਏ ਹੋਣਗੇ, ਉਹਨਾਂ ਨੂੰ ਅਸੀਂ, ਸਾਡੀ ਇਹ ਪ੍ਰਕਿਰਿਆ ਜਿਹੜੀ ਆ ਲਗਾਤਾਰ ਜਾਰੀ ਰਹੂਗੀ। ਜਿਨ੍ਹਾਂ ਦੇ ਘਰ ਢਹਿ ਗਏ ਨੇ ਜਾਂ ਜਿਨ੍ਹਾਂ ਦੇ ਮਾਲ ਡੰਗਰ ਜਿਹੜਾ ਆ ਉਹ ਰੁੜ ਗਿਆ ਹੈ, ਅਸੀਂ ਸਾਰੇ ਹੀ ਜਿਹੜੀ ਗਰਦਾਵਰੀਆਂ ਵਗੈਰਾ ਕਰਾ ਕੇ ਅਸੀਂ ਸਾਰਿਆਂ ਨੂੰ ਮੁਆਵਜ਼ਾ ਜਿਹੜਾ ਹੈ ਉਹ ਇੱਥੇ ਤੇ ਅੱਜ ਆਪਾਂ ਦਿੱਤੇ ਨੇ 42 ਲੋਕਾਂ ਨੂੰ। ਇੱਕ ਇੱਕ ਪਿੰਡ ਆ, ਇੱਕ ਪਿੰਡ ਆ।
ਜੀ ਜੀ
ਕਿਉਂਕਿ ਜੇ ਆਪਾਂ ਚਾਹੀਏ ਕਿ ਕਈ ਵਾਰੀ ਕੋਈ ਇਹਨੂੰ ਲੈ ਸਕਦਾ ਜੀ 42 ਚੈੱਕ ਹੀ ਦਿੱਤੇ ਨੇ, ਐਡਾ ਵੱਡਾ ਦੁਰੰਗਲਾ, ਇਹਦੇ ਵਿੱਚ ਸਿਰਫ ਖੁਸ਼ੀਪੁਰ ਪਿੰਡ ਲਿਆ।
ਜੀ ਜੀ ਹਲਕਾ।
ਬਾਕੀ ਕੱਲ੍ਹ ਤੋਂ ਸਾਡੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ ਸਾਹਿਬਾਨ, ਸਾਰੇ ਹੀ ਪਿੰਡ ਜਿਹੜੇ ਆ ਉਹ ਅਸੀਂ ਹੌਲੀ ਹੌਲੀ ਜਿਹੜੇ ਆ ਉਹ ਕਵਰ ਕਰਾਂਗੇ। ਗਰਦਾਵਰੀ ਹੋ ਚੁੱਕੀ ਹੈ, ਚੈੱਕ ਸਾਡੇ ਕੋਲ ਸਾਰੇ ਹੀ ਪਿੰਡਾਂ ਦੇ, ਪੂਰੇ ਪੰਜਾਬ ਦੇ ਪਿੰਡਾਂ ਦੇ ਜਿਹੜੇ ਅਸੀਂ ਸਾਰੇ ਹੀ ਜਿਹੜੇ ਚੈੱਕ ਆ ਉਹ ਪਹਿਲਾਂ ਦੇ ਦੇਣੇ ਆ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ, ਜਿਹੜਾ ਅਫੈਕਟਡ ਲੋਕ ਨੇ ਹੜ੍ਹਾਂ ਤੋਂ, ਉਹਨਾਂ ਨੂੰ ਮੁਆਵਜ਼ਾ ਦੇ ਦਿਆਂਗੇ।
ਦੀਵਾਲੀ ਤੋਂ ਪਹਿਲਾਂ ਚੈੱਕ ਸਾਰੇ ਦਿੱਤੇ ਜਾਣ। ਇੱਕ ਬੀਜ ਜਿਹੜਾ ਕਣਕ ਦਾ।
ਹਾਂਜੀ, ਦੇਖੋ, ਕਣਕ, ਹੁਣ ਕਣਕ ਬੀਜਣੀ ਆ।
ਜੀ, ਜੀ।
ਕਣਕ ਬੀਜਣ ਵਾਸਤੇ ਪਹਿਲਾਂ ਤੇ ਇਹ ਦੇਖੋ ਕਿ ਆਪਾਂ ਨੂੰ ਰੇਤਾ ਕੱਢਣੀ ਪਊਗੀ।
ਜੀ।
ਉੱਥੇ ਤੁਹਾਨੂੰ ਮੈਂ ਹੁਣੇ ਦੱਸਿਆ ਕਿ ਜਿਸ ਦਾ ਖੇਤ ਉਸ ਦੀ ਰੇਤ ਸਕੀਮ ਸ਼ੁਰੂ ਕੀਤੀ ਗਈ ਆ। 74 ਕਰੋੜ ਰੁਪਏ ਦੇ ਜਿਹੜੇ ਆ ਉਹ ਬੀਜ ਫ੍ਰੀ ਦਿੱਤੇ ਜਾਣੇ ਨੇ, ਤਾਂ ਕਿ ਲੋਕ ਜਿਹੜੇ, ਇਹ ਇੱਕ ਫਸਲ ਨਹੀਂ ਖਰਾਬ ਹੋਈ, ਕਿਉਂਕਿ ਜੇ ਹੁਣ ਖੇਤ ਆਪਾਂ ਦੁਬਾਰਾ ਤਿਆਰ ਕਰਾਂਗੇ ਕਣਕ ਦੀ ਬਿਜਾਈ ਵਾਸਤੇ ਤਾਂ ਹੀ ਪੋਸੀਬਲ ਆ, ਅਦਰਵਾਈਜ਼ ਤੇ ਅਗਲੀ ਫਸਲ ਤੇ ਵੀ ਇਹਦਾ ਜਿਹੜਾ ਅਸਰ ਪਊਗਾ। ਸੋ ਅਸੀਂ ਬੀਜ ਵੀ ਜਿਹੜੇ ਆ ਉਹ ਫ੍ਰੀ ਦੇ